ਉਹ ਲੋਕ ਜਿਨ੍ਹਾਂ ਨੇ ਆਰੀਆਂ ਦਾ ਮੁਕਾਬਲਾ ਨਹੀਂ ਕੀਤਾ, ਉਹ ਉਹਨਾਂ ਦੇ ਸਾਥ ਹੋ ਗਏ। ਜੱਟ, ਨਾਈ, ਚੀਰ, ਛਿੰਬੇ, ਤਰਖਾਣ, ਲੁਹਾਰ ਵਗੈਰਾ, ਇਹ ਉਹ ਲੋਕ ਹੈ। ਤੇ ਚਮਾਰ, ਚੂਹੜੇ, ਪੰਜੜੇ, ਭੀਲ, ਡੋਮ, ਸੈਂਸੀ, ਖਟੀਕ ਵਗੈਰਾ, ਇਹ ਜਿਹੜੀਆਂ ਸ਼ਡਿਊਲ ਜਾਤੀਆਂ, ਇਹ ਸਾਰੇ ਉਹ ਲੋਕ ਹੈ ਜਿਹੜੇ ਲੜੇ, ਪਰ ਉਹ ਉਹਨਾਂ ਨੂੰ ਗੁਲਾਮ ਬਣਾ ਲਿਆ। ਤੀਜੇ ਜਿਹੜੇ ਲੋਕ ਸੀਗੇ, ਉਹ ਹਰ ਗਏ, ਪਰ ਉਹ ਹਰ ਕੇ ਕਹਿੰਦੇ ਅਸੀਂ ਇਹਨਾਂ ਦੇ ਸਲੇਵ ਨਹੀਂ ਹੋਣਾ, ਗੁਲਾਮ। ਉਹ ਮੈਦਾਨਾਂ ਨੂੰ ਛੱਡ ਕੇ ਜੰਗਲਾਂ 'ਚ ਚਲੇ ਗਏ, ਉਹ ਆਦੀਵਾਸੀ। ਸਭ ਤੋਂ ਪਹਿਲਾਂ ਦਾ ਆਪਣਾ ਪੁਰਾਣਾ ਜਿਹੜਾ ਗ੍ਰੰਥ ਉਹ ਰਿਗਵੇਦ ਹੈ। ਰਿਗਵੇਦ ਦੇ ਵਿੱਚ ਇਹਨਾਂ ਦਾ ਨਾਂ ਰਾਖਸ਼ ਰੱਖ ਦਿੱਤਾ। ਔਰ ਰਾਖਸ਼ ਸਮਾਜ ਦੇ ਵਿੱਚ ਸਭ ਤੋਂ ਨਫ਼ਰਤ ਵਾਲਾ ਸ਼ਬਦ ਹੈ। ਪਹਿਲਾਂ ਉਹਨੇ ਸ਼ੜਯੰਤਰ ਇਹ ਲਿਖਿਆ ਵੀ ਜਿਹੜਾ ਮਨੁੱਖ ਆ, ਉਹ ਜੇ ਗਰੀਬ ਆ ਜਾਂ ਦੁਖੀ ਆ ਜਾਂ ਪੀੜਤ ਹੈ, ਤਾਂ ਇਹ ਉੱਪਰ ਕੋਈ ਤਾਕਤ ਸ਼ਕਤੀ ਹੈ ਬਈ ਇਹ ਉਹਦੀ ਰਜ਼ਾ ਕਰਕੇ ਹੈ। ਅੱਜ ਇਹ ਦੇਸ਼ ਦੇ ਵਿੱਚ 400 ਜਾਤੀਆਂ ਚੂੜਿਆਂ ਦੀਆਂ ਤੇ 400 ਜਾਤੀਆਂ ਚਮਾਰਾਂ ਦੀਆਂ ਵੰਡ ਦਿੱਤੇ। ਜਾਣੀ ਮਤਲਬ ਉਹਨਾਂ ਦਾ ਇਹ ਵੀ ਜਿੰਨਾ ਮਨੁੱਖ ਨੂੰ ਵੰਡੀ ਜਾਓਗੇ ਤਾਂ ਬਗਾਵਤ ਦਾ ਕੋਈ ਖਤਰਾ ਕਦੀ ਖੜਾ ਹੀ ਨਹੀਂ ਹੋਊਗਾ। ਦਲਿਤ ਕੋਈ ਅਛੂਤ ਨਹੀਂ ਹੈ, ਦਲਿਤ ਅਛੂਤ ਹੋ ਹੀ ਨਹੀਂ ਸਕਦਾ, ਜਾਂ ਅਛੂਤ ਦਲਿਤ ਨਹੀਂ ਹੋ ਸਕਦਾ। ਦਲਿਤ ਸ਼ਬਦ ਜਿਹੜਾ ਹੈ, ਇਹ ਕਿਵੇਂ ਆਇਆ? ਜੇ ਤਾਂ ਆਪਾਂ ਇਹਨੂੰ ਇਤਿਹਾਸਿਕ ਤੌਰ ਤੇ ਲਈਏ, ਵੇਦ ਗ੍ਰੰਥਾਂ 'ਚ, ਬੁੱਧਾਂ ਦੀਆਂ ਕਥਾਵਾਂ ਵਿੱਚ ਵੀ ਦਲਿਤ ਸ਼ਬਦ ਹੈਗਾ, ਸਿੱਧਾਂ ਦੀ ਬਾਣੀ 'ਚ ਵੀ ਦਲਿਤ ਸ਼ਬਦ ਹੈਗਾ। ਜਦੋਂ ਮੁਸਲਮਾਨ ਆ ਗਏ, ਉਹਨਾਂ ਨੇ ਇਹਨਾਂ ਦਾ ਨਾਂ ਜਿਹੜਾ ਉਹ ਨਸ਼ਈਏ ਰੱਖ ਦਿੱਤਾ। ਫਿਰ ਅੰਗਰੇਜ਼ ਆ ਗਏ, ਉਹਨਾਂ ਨੇ ਮਸੀਹੀ ਰੱਖ ਦਿੱਤਾ। ਫਿਰ ਸਿੱਖ ਵੀ ਆਏ ਇੱਥੇ, ਉਹਨਾਂ ਨੇ ਇਹਨਾਂ ਦਾ ਨਾਮ ਮਜ਼੍ਹਬੀ ਰਵਿਦਾਸੀਏ ਰੱਖ ਦਿੱਤਾ। ਫਿਰ ਗਾਂਧੀ ਆਇਆ, ਗਾਂਧੀ ਨੇ ਇਹਨਾਂ ਦਾ ਨਾਮ ਹਰੀਜਨ ਰੱਖ ਦਿੱਤਾ। ਫਿਰ ਡਾਕਟਰ ਅੰਬੇਡਕਰ ਜਦੋਂ ਆਇਆ ਸਾਹਮਣੇ ਸਾਈਮਨ ਕਮਿਸ਼ਨ ਵੇਲੇ 1928 ਚ ਆਪਣੀ ਐਜੂਕੇਸ਼ਨ ਪ੍ਰਾਪਤ ਕਰਕੇ ਆਇਆ, ਤੇ ਉਹਨੇ ਇਹ ਸਾਰੇ ਸ਼ਬਦ ਜਿੰਨੇ ਵੀ ਮਨੂਵਾਦੀਆਂ ਨੇ ਇਹਨਾਂ ਲੋਕਾਂ ਦੇ ਸਮੇਂ-ਸਮੇਂ ਰੱਖੇ ਸੀ, ਸਾਰਿਆਂ ਨੂੰ ਰੱਦ ਕਰਕੇ ਸਾਈਮਨ ਕਮਿਸ਼ਨ ਨੂੰ ਜਿਹੜਾ ਮੈਮੋਰੰਡਮ ਦਿੱਤਾ, ਉਹਦੇ ਵਿੱਚ ਲਿਖਿਆ ਵੀ ਅਸੀਂ ਨਾ ਹਿੰਦੂ ਹਾਂ, ਨਾ ਮੁਸਲਮਾਨ ਹਾਂ, ਨਾ ਸਿੱਖ ਹਾਂ, ਨਾ ਅਸੀਂ ਸਵਰਨ ਹਾਂ, ਨਾ ਅਛੂਤ ਹਾਂ। ਅਸੀਂ ਮਨੁੱਖ ਹੈਗੇ ਹਾਂ, ਪਰ ਅਸੀਂ ਦਬਾਏ ਹੋਏ ਮਨੁੱਖ ਹੈ। ਦਲਿਤ ਜਿਹੜਾ ਆ, ਜਿਉਂ ਹੀ ਉਹਨੇ ਸੰਘਰਸ਼ ਕਰਨਾ ਹੈਗਾ, ਉਹਦੇ ਚੇਤਨਾ ਨੇ ਤਿੱਖੇ ਹੁੰਦੇ ਜਾਣਾ ਹੈਗਾ, ਉਹਦੇ ਗਿਆਨ 'ਚ ਵਾਧਾ ਹੁੰਦਾ ਜਾਣਾ। ਉਹਨੇ ਨਾ ਫਿਰ ਜਾਤਾਂ 'ਚੋਂ ਤਾਂ ਪਹਿਲਾਂ ਹੀ ਨਿਕਲ ਜਾਣਾ। ਜਦੋਂ ਉਹਨੇ ਜਾਣਾ, ਜਦੋਂ ਉਹਨੇ ਦਲਿਤ ਬਣਨਾ ਤਾਂ ਉਹ ਜਾਤਾਂ 'ਚੋਂ ਫਿਰ ਨਿਕਲ ਜਾਂਦਾ। ਉਹ ਦਲਿਤ ਦੀ ਗੱਲ ਕਰੇਗਾ, ਕਦੀ ਨਹੀਂ ਕਰੇਗਾ ਇਹ ਰਵਿਦਾਸੀ ਹੈ, ਇਹ ਮਜ਼੍ਹਬੀ, ਇਹ ਫਲਾਨਾ ਹੈ ਤੇ ਫਲਾਨਾ। ਨੋ। ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ ਇਹਨੂੰ ਪੈਦਾ ਕਰਨ ਲਈ, 100 ਸਾਲ ਲੱਗ ਗਿਆ ਬਾਬਾ ਸਾਹਿਬ ਤੋਂ ਲੈ ਕੇ 1928 ਤੋਂ ਦਲਿਤ ਸ਼ਬਦ ਨੂੰ ਪ੍ਰਚਲਿਤ ਕਰਨ ਦੇ ਵਿੱਚ। ਫਿਰ ਸਾਰੇ ਨਾਂ ਤਾਂ ਸਾਡੇ ਉਹ ਨਹੀਂ ਰੱਖੇ ਹੋਏ, ਇੱਕੋ ਹੀ ਤਾਂ ਨਾਂ ਹੈ ਜਿਹੜਾ ਅਸੀਂ ਆਪ ਰੱਖਿਆ ਵੀ ਅਸੀਂ ਦਲਿਤ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਮਨੁੱਖ ਨੇ ਤਰੱਕੀ ਕਰਨੀ ਹੁੰਦੀ ਆ ਤਾਂ ਉਹਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ। ਇਹ ਚੁਣੌਤੀਆਂ ਕੋਈ ਰੱਬੀ ਚੁਣੌਤੀਆਂ ਨਹੀਂ, ਕੋਈ ਗੈਬੀ ਚੁਣੌਤੀਆਂ ਨਹੀਂ, ਕਿਸੇ ਕਰਾਮਾਤ ਦੁਆਰਾ ਸਿੱਟੀਆਂ ਹੋਈਆਂ ਚੁਣੌਤੀਆਂ ਨਹੀਂ ਹੁੰਦੀਆਂ। ਇਹ ਚੁਣੌਤੀਆਂ ਮਨੁੱਖਾਂ ਦੁਆਰਾ ਹੀ ਮਨੁੱਖਾਂ ਲਈ ਬਣ ਕੇ ਅੱਗੇ ਆਈਆਂ ਹੁੰਦੀਆਂ। ਤੇ ਇਹਨਾਂ ਚੁਣੌਤੀਆਂ ਨੂੰ ਦੂਰ ਕਰਨ ਦੇ ਲਈ, ਅੱਗੇ ਵਧਣ ਦੇ ਲਈ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਹੁੰਦਾ ਤੇ ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ। ਮੇਰੇ ਕੋਲ ਇੱਕ ਕਿਤਾਬ ਆ, ਨਵੇਂ ਮਨੁੱਖ ਦੀ ਸਿਰਜਣਾ ਦਾ ਸਾਹਿਤ, ਦਲਿਤ ਸਾਹਿਤ, ਡਾਕਟਰ SL Virdi ਹੁਣਾਂ ਦੀ ਲਿਖੀ ਹੋਈ। ਤੇ ਡਾਕਟਰ SL Virdi ਹੁਣਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਲੰਮੇ ਸਮੇਂ ਤੋਂ ਇਦਾਂ ਦਾ ਸਾਹਿਤ ਰਚ ਰਹੇ ਨੇ ਜਿਹੜਾ ਕਿ ਦੱਬੇ ਕੁਚਲੇ ਲੋਕਾਂ ਨੂੰ ਅੱਗੇ ਆਉਣ ਦੇ ਲਈ ਉਤਸ਼ਾਹਿਤ ਕਰਦਾ। ਤੇ ਡਾਕਟਰ ਸਾਹਿਬ ਸਾਡੇ ਨਾਲ ਨੇ, ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਮੌਕਾ ਮੇਲ ਹੋਇਆ ਤੇ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ
ਜੀ। ਪਹਿਲੀ ਗੱਲ ਤਾਂ ਜੀ ਇਹ ਸਾਡੇ ਲਈ ਖੁਸ਼ੀ ਦੀ ਗੱਲ ਆ ਕਿ ਅਚਾਨਕ ਸਾਡਾ ਮੌਕਾ ਮੇਲ ਹੁੰਦਾ ਤੇ ਆਪਣੀ ਗੱਲਬਾਤ ਹੋ ਰਹੀ ਹੈ ਜੀ, ਇਸ ਦੇ ਲਈ ਵੀ ਤੁਹਾਡਾ ਧੰਨਵਾਦ ਜੀ।
ਚਲੋ, ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਵੀ duniya channel ਰਾਹੀਂ ਦੁਨੀਆ ਨਾਲ ਗੱਲਾਂ ਕਰਾਂਗੇ।
ਜੀ। ਸਰ, ਮੇਰੇ ਮਨ 'ਚ ਪਹਿਲਾ ਹੀ ਸਵਾਲ ਇਹ ਆ ਰਿਹਾ, ਜਦੋਂ ਤੁਹਾਡੀ ਇੱਕ ਕਿਤਾਬ ਦੇਖਦੇ ਆ ਕਿ ਦਲਿਤ ਸਾਹਿਤ, ਹਨਾ, ਸਾਨੂੰ ਕਈ ਵਾਰੀ ਜਦੋਂ ਅਸੀਂ ਵੀਡੀਓ ਪਾਉਂਦੇ ਆ, ਕੁਝ ਲਿਖਦੇ ਆ, ਤਾਂ ਦਲਿਤ ਸ਼ਬਦ ਤੇ ਇਤਰਾਜ਼ ਆ ਜਾਂਦਾ, ਕੁਝ ਬੁੱਧੀਜੀਵੀਆਂ ਵੱਲੋਂ, ਕੁਝ ਸਾਹਿਤਕਾਰਾਂ ਵੱਲੋਂ, ਕੁਝ ਜਿਹੜੇ ਦਲਿਤ ਐਕਟਿਵਿਸਟ ਨੇ ਉਹਨਾਂ ਵੱਲੋਂ ਕਿ ਦਲਿਤ ਸ਼ਬਦ ਤੁਸੀਂ ਨਹੀਂ ਵਰਤ ਸਕਦੇ। ਤਾਂ ਤੁਹਾਡੀ ਕਿਤਾਬ ਦੇ ਵਿੱਚ ਲਿਖਿਆ ਹੋਇਆ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਸਾਥੀ ਜੀ, ਇਹ ਜਿਹੜੇ ਦਲਿਤ ਸ਼ਬਦ ਦੇ ਬਾਰੇ 'ਚ ਕਿੰਤੂ ਪਰੰਤੂ ਕੀਤਾ ਜਾ ਰਿਹਾ, ਉਹ ਲੋਕ ਜਿਹੜੇ ਕਰ ਰਹੇ ਆ ਨਾ, ਉਹ ਆਪਣੇ ਪੈਰਾਂ ਤੇ ਨਹੀਂ ਖੜੇ। ਉਹ ਸੁਣੀਆਂ ਸੁਣਾਈਆਂ ਜਾਂ ਮਨੂਵਾਦ ਵੱਲੋਂ ਫੈਲਾਈਆਂ ਜਿਹੜੀਆਂ ਗੱਲਾਂ ਆ, ਉਹਨਾਂ ਤਹਿਤ ਕਰ ਰਹੇ ਹੈਗੇ ਆ। ਹੁਣ ਜੇ ਇੱਥੇ ਦੁਨੀਆ ਦੇ ਉੱਤੇ, ਸੰਸਾਰ 'ਚ ਅਸੀਂ ਤੁਹਾਡੇ ਸਾਹਮਣੇ ਚਾਰ ਨਾ ਬੋਰਨ ਬੇਬੀ ਬੱਚੇ ਜਿਹੜੇ ਆ, ਉਹਨਾਂ ਨੂੰ ਲਿਆ ਕੇ ਰੱਖ ਦਿੰਦੇ ਆ।
ਜੀ,
ਕੋਈ ਵੀ ਦੁਨੀਆ ਦੀ ਤਾਕਤ ਜਾਂ ਦੁਨੀਆ ਦਾ ਮਨੁੱਖ ਇਹ ਦੱਸ ਦੇਵੇ ਵੀ ਇਹਨਾਂ ਚੌਹਾਂ ਚੋਂ ਕਿਹੜਾ ਬ੍ਰਾਹਮਣ ਹੈ, ਕਿਹੜਾ ਕਸ਼ਤਰੀ ਹੈ, ਕਿਹੜਾ ਵੈਸ਼ ਹੈ, ਕਿਹੜਾ ਸ਼ੂਦਰ ਹੈ, ਕਿਹੜਾ ਹਿੰਦੂ ਹੈ, ਕਿਹੜਾ ਮੁਸਲਮਾਨ ਹੈ, ਕਿਹੜਾ ਸਿੱਖ ਹੈ, ਕਿਹੜਾ ਈਸਾਈ ਹੈ। ਮਨੁੱਖ ਮਨੁੱਖ ਹੀ ਹੈ ਇਹ ਜਿਹੜੇ ਮਨੁੱਖਤਾ ਦੀਆਂ ਵੰਡੀਆਂ ਪਾਈਆਂ, ਇਹ ਸ਼ੈਤਾਨ ਲੋਕਾਂ ਨੇ ਪਾਈਆਂ।
ਜੀ।
ਜਿਹੜੇ ਸ਼ੈਤਾਨ ਲੋਕ ਜਿਨ੍ਹਾਂ ਨੇ ਆ ਕੇ ਇਹ ਦੇਸ਼ ਦੇ ਉੱਤੇ ਕਾਬਜ ਹੋਏ, ਆਰੀਆ ਲੋਕ, ਉਹਨਾਂ ਨੇ ਆਉਣ ਤੋਂ ਜਦੋਂ ਇਹ ਦੇਸ਼ ਚ ਆਏ, ਪਹਿਲਾਂ ਉਹਨੇ ਮਨੁੱਖਤਾ ਨੂੰ ਦੋ ਭਾਗਾਂ 'ਚ ਵੰਡਿਆ, ਇੱਕ ਆਰੀਅਨ, ਇੱਕ ਅਨਾਰੀਅਨ। ਆਰੀਅਨ ਲੋਕ ਜਿਹੜੇ ਆ, ਇਹ ਜਿਹੜਾ ਕਾਕੇਸ਼ੀਆ ਵਗੈਰਾ, ਸਾਈਬੇਰੀਆ, ਜਰਮਨ, ਇਧਰੋਂ ਜਿਹੜੇ ਹਿਟਲਰ ਜਿਨ੍ਹਾਂ ਦੇ ਵਿੱਚੋਂ ਹੈਗੇ ਆ, ਮੁਸੋਲਿਨੀ ਹੁਣੀ ਜਿਨ੍ਹਾਂ ਚੋਂ ਹੈਗੇ ਆ, ਇਹ ਉਹਨਾਂ ਨਾਲ ਸੰਬੰਧਿਤ, ਕਿਉਂਕਿ ਉਹ ਵੀ ਆਰੀਆ ਹੈਗੇ ਆ। ਤੇ ਇਹਨਾਂ ਨੇ ਇੱਥੇ ਆ ਕੇ ਜਦੋਂ ਰਾਜ ਖੋਹ ਲਿਆ, ਤੇ ਇਹਨੀ ਜਿਹੜੇ ਇੱਥੇ ਦੇ ਅਸਲੀ ਜਿਹੜੇ ਰਹਿਣ ਵਾਲੇ ਲੋਕ ਸੀਗੇ ਆਦਿਵਾਸੀ, ਉਹਨਾਂ ਨੂੰ ਇਹਨੇ ਗੈਰ ਆਰੀਅਨ ਕਿਹਾ। ਫਿਰ ਇਹਨੇ ਜਦ ਦੇਖਿਆ ਇਦਾਂ ਵੀ ਗੱਲ ਨਹੀਂ ਚੱਲਦੀ, ਫਿਰ ਉਹਨੇ ਇਹਨਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡ ਦਿੱਤਾ।
ਜੀ।
ਚਾਰ ਭਾਗਾਂ 'ਚ ਇਹਨੇ ਇਦਾਂ ਵੰਡਿਆ, ਜਦੋਂ ਇਹ ਹਮਲੇ ਕੀਤੇ ਨਹੀਂ ਤਾਂ ਇਹ ਇੱਥੇ ਜਿਹੜੇ ਸਮਾਜ ਦੇ ਵਿੱਚ ਲੋਕ ਸੀ, ਉਹ ਤਿੰਨ ਜਗ੍ਹਾ ਵੰਡੇ ਗਏ। ਇੱਕ ਕਹਿੰਦੇ ਯਾਰ ਇਹ ਹਥਿਆਰ ਲੈ ਕੇ ਆਏ ਹੈਗੇ, ਤਕੜੇ ਲੋਕ ਐ, ਖੂਨ ਖਰਾਬਾ ਮਨੁੱਖਤਾ ਦਾ ਹੋਏਗਾ, ਛੱਡੋ ਯਾਰ, ਇਹ ਜੋ ਕਹਿੰਦੇ ਕਰ ਲੈਂਦੇ ਆ। ਉਹ ਲੋਕ ਜਿਨ੍ਹਾਂ ਨੇ ਆਰੀਆਂ ਦਾ ਮੁਕਾਬਲਾ ਨਹੀਂ ਕੀਤਾ, ਉਹ ਉਹਨਾਂ ਦੇ ਸਾਥ ਹੋ ਗਏ। ਉਹ ਅੱਜ ਹੈਗੇ ਆ ਇਹ ਜਿਹੜੀਆਂ ਆਪਣੇ ਆਪ ਨੂੰ ਬੈਕਵਰਡ ਕਲਾਸਾਂ, ਜੱਟ, ਨਾਈ, ਚੀਰ, ਛਿੰਬੇ, ਤਰਖਾਣ, ਲੁਹਾਰ ਵਗੈਰਾ, ਇਹ ਉਹ ਲੋਕ ਹੈ। ਦੂਜੇ ਕਹਿੰਦੇ ਬਈ ਕਿਉਂ, ਅਸੀਂ ਵੀ ਮਨੁੱਖ ਹਾਂ, ਲੜਾਂਗੇ। ਉਹ ਲੜੇ, ਲੜ ਗਏ ਪਰ ਹਰ ਗਏ।
ਜੀ। ਲੜੇ ਜ਼ਰੂਰ।
ਹਾਂ, ਲੜੇ, ਹਰ ਗਏ, ਪਰ ਹਾਰਨ ਤੋਂ ਬਾਅਦ ਉਹਨੇ ਉਹਨਾਂ ਨੂੰ ਗੁਲਾਮ ਬਣਾ ਲਿਆ। ਉਹਨਾਂ ਦੇ ਮਨੁੱਖੀ ਅਧਿਕਾਰ ਜਿਹੜੇ ਹੈ ਤੇ ਕੁਦਰਤੀ ਅਧਿਕਾਰ ਜਿਹੜੇ ਆ, ਉਹ ਖਤਮ ਕਰ ਦਿੱਤੇ। ਉਹ ਹੈਗੇ ਇੱਥੇ ਦੇ ਚਮਾਰ, ਚੂਹੜੇ, ਪੰਜੜੇ, ਭੀਲ, ਡੋਮ, ਸੈਂਸੀ, ਖਟੀਕ ਵਗੈਰਾ, ਇਹ ਜਿਹੜੀਆਂ ਸ਼ਡਿਊਲ ਜਾਤੀਆਂ। ਇਹ ਸਾਰੇ ਉਹ ਲੋਕ ਆ ਜਿਹੜੇ ਲੜੇ, ਪਰ ਉਹਨਾਂ ਨੂੰ ਗੁਲਾਮ ਬਣਾ ਲਿਆ। ਉਹਨਾਂ ਦੇ ਕੁਦਰਤੀ ਅਧਿਕਾਰ ਪਹਿਲਾਂ ਖਤਮ ਕੀਤੇ, ਫਿਰ ਮਨੁੱਖੀ ਅਧਿਕਾਰ ਖਤਮ ਕੀਤੇ। ਦੁਨੀਆ ਵਿੱਚ ਜਿਹੜੀ ਕੋਈ ਵੀ ਪ੍ਰਾਣੀ ਪੈਦਾ ਹੁੰਦਾ, ਕੁਦਰਤ ਉਹਨੂੰ ਚਾਰ ਅਧਿਕਾਰ ਜਿਹੜੇ ਆ ਆਟੋਮੈਟਿਕ ਦਿੰਦੀ ਹੈਗੀ ਆ। ਪਹਿਲਾਂ ਤਾਂ ਉਹਨੂੰ ਜਿੰਦੇ ਰਹਿਣ ਦਾ ਅਧਿਕਾਰ ਆ।
ਜੀ।
ਦੂਜਾ ਉਸ ਨੂੰ ਜਿੰਦੇ ਰਹਿਣ ਲਈ ਖਾਣ ਦਾ ਅਧਿਕਾਰ ਆ, ਚਾਹੇ ਉਹ ਮਨੁੱਖ ਆ, ਚਾਹੇ ਜਨੌਰ ਆ, ਚਾਹੇ ਜਾਨਵਰ ਆ। ਤੀਜਾ ਉਹਨੂੰ ਅਧਿਕਾਰ ਇਹ ਆ ਵੀ ਆਪਣੀ ਰੋਜੀ, ਖਾਣਾ ਪ੍ਰਾਪਤ ਕਰਨ ਲਈ ਉਹ ਮਨ ਮਰਜ਼ੀ ਦਾ ਕਿੱਤਾ ਕਰ ਸਕਦਾ ਹੈ, ਕੋਈ ਵੀ ਕੰਮ ਕਰ ਸਕਦਾ ਹੈਗਾ। ਚੌਥਾ ਇਹ ਅਧਿਕਾਰ ਆ ਵੀ ਉਹ ਗਰਮੀ ਸਰਦੀ ਤੋਂ ਆਪਣਾ ਤਨ ਢੱਕ ਸਕਦਾ ਹੈਗਾ।
ਪੰਜਵਾਂ ਉਹਨੂੰ ਅਧਿਕਾਰ ਇਹ ਹੈਗਾ ਬਈ ਉਹ ਦਿਨ ਭਰ ਦੇ ਮਿਹਨਤ ਕਰਨ ਤੋਂ ਬਾਅਦ ਥੱਕੇਗਾ, ਉਹਨੂੰ ਰਾਤ ਨੂੰ ਆਰਾਮ ਚਾਹੀਦਾ ਹੈ, ਉਹ ਆਪਣੇ ਆਰਾਮ ਲਈ ਘਰ ਬਣਾ ਸਕਦਾ ਹੈਗਾ। ਇਹ ਪੰਜ ਜਿਹੜੇ ਕੁਦਰਤ ਆ, ਉਹ ਮਨੁੱਖਾਂ ਨੂੰ, ਜਾਨਵਰਾਂ ਨੂੰ, ਜਨੌਰਾਂ ਸਾਰਿਆਂ ਨੂੰ ਅਧਿਕਾਰ ਦਿੰਦੀ ਹੈ ਔਰ ਦੁਨੀਆ 'ਚ ਇਹ ਅਧਿਕਾਰ ਆਟੋਮੈਟਿਕ ਮਿਲਦੇ ਹੈਗੇ ਆ। ਪਰ ਇਹ ਦੇਸ਼ ਦੇ ਵਿੱਚ ਆਰੀਆ ਲੋਕਾਂ ਨੇ ਬਈ ਇਹ ਕਿਤੇ ਮੁੜ ਕੇ ਬਗਾਵਤ ਨਾ ਕਰ ਦੇਣ, ਇਹ ਕਿਤੇ ਲੋਕ ਫੇਰ ਨਾ ਉੱਠ ਖੜੇ ਹੋਣ, ਤਾਂ ਉਹਨੇ ਉਹਨਾਂ ਦੇ ਕੁਦਰਤੀ ਅਧਿਕਾਰਾਂ ਤੇ ਵੀ ਪਾਬੰਦੀ ਲਾਤੀ।
ਯਾਨੀ ਕੁਦਰਤੀ ਜਿਹੜੇ ਅਧਿਕਾਰ ਮਿਲਦੇ ਉਹ ਵੀ ਸਾਰੇ ਖੋਹ ਲਏ।
ਉਹ ਵੀ ਖੋਹ ਲਏ। ਉਹ ਦੇਖੋ, ਉਹ ਮਨਮਰਜ਼ੀ ਦਾ ਜੀਵਨ ਹੀ ਨਹੀਂ ਜੀ ਸਕਦੇ, ਉਹ ਮਨਮਰਜ਼ੀ ਦਾ ਖਾਣਾ ਨਹੀਂ ਖਾ ਸਕਦੇ, ਉਹ ਮਨਮਰਜ਼ੀ ਦਾ ਕਿੱਤਾ ਨਹੀਂ ਕਰ ਸਕਦੇ ਵੀ ਗੰਦਾ ਕਿੱਤਾ ਕਰਨ, ਗੰਦਗੀ ਚੱਕਣ, ਮਨਮਰਜ਼ੀ ਦਾ ਖਾਣਾ ਨਹੀਂ ਖਾ ਸਕਦੇ, ਜੂਠਾ ਖਾਣ, ਮਰੇ ਜਾਨਵਰ ਖਾਣ, ਹੈ ਅਣਖ ਨਾਲ ਇੱਜ਼ਤ ਨਾਲ ਜੀਵਨ ਨਹੀਂ ਜੀ ਸਕਦੇ, ਉਹ ਗੁਲਾਮ ਬਣ ਕੇ ਰਹਿਣ। ਉਹ ਆਪਣਾ ਤਨ ਨਹੀਂ ਢੱਕ ਸਕਦੇ, ਉਹ ਜਿਹੜੇ ਮੁਰਦਿਆਂ ਦੇ ਉਤਾਰੇ ਹੋਏ ਕਫਨ ਹੈ ਉਹ ਹੀ ਪਹਿਨ ਸਕਦੇ ਹੈਗੇ ਆ, ਤੇ ਉਹ ਆਪਣਾ ਘਰ ਨਹੀਂ ਬਣਾ ਸਕਦੇ। ਈਵਨ ਇੱਥੋਂ ਤੱਕ ਵੀ ਜਿਹੜਾ ਉਹਨਾਂ ਦਾ ਕੱਚਾ ਮਾੜਾ ਮੋਟਾ ਕੋਠਾ, ਉਹਦੀ ਤਹਿ ਜ਼ਮੀਨ ਵੀ ਉਹਨਾਂ ਤੋਂ ਕੱਢ ਲਈ, ਬਈ ਉਹ ਉਹਨਾਂ ਦੇ ਨਾਂ ਹੀ ਨਹੀਂ ਇੱਕ ਇੰਚ ਵੀ ਜ਼ਮੀਨ ਹੋ ਸਕਦੀ। ਤੇ ਇਸ ਕਰਕੇ ਉਹ ਰਿੱਜਤਨਾਮੇ ਉਹਨੂੰ ਕਹਿੰਦੇ ਹੈਗੇ ਆ। ਤੇ ਇਹ ਜਿਹੜੇ ਅਧਿਕਾਰ ਉਹਨੇ ਖੋਹ ਲਏ। ਤੀਜੇ ਜਿਹੜੇ ਲੋਕ ਸੀਗੇ ਉਹ ਹਰ ਗਏ, ਪਰ ਉਹ ਹਰ ਕੇ ਕਹਿੰਦੇ ਅਸੀਂ ਇਹਨਾਂ ਦੇ ਸਲੇਵ ਨਹੀਂ ਹੋਣਾ, ਗੁਲਾਮ। ਉਹ ਮੈਦਾਨਾਂ ਨੂੰ ਛੱਡ ਕੇ ਜੰਗਲਾਂ 'ਚ ਚਲ ਗਏ, ਉਹ ਆਦੀਵਾਸੀ ਹੈ। ਇਦਾਂ ਇਹ ਤਿੰਨੇ ਵੰਡੇ ਗਏ। ਫਿਰ ਇਹ ਦੇਸ਼ ਦੇ ਵਿੱਚ ਉਹਨੇ ਆਪਣੀ ਸੱਤਾ ਕਾਇਮ ਰੱਖਣ ਲਈ ਸ਼ੋਸ਼ਕਾਂ ਨੇ, ਲੋਟੂਆਂ ਨੇ ਕਈ ਸ਼ੜਯੰਤਰ ਰਚੇ। ਪਹਿਲਾਂ ਉਹਨੇ ਸ਼ੜਯੰਤਰ ਇਹ ਲਿਖਿਆ ਵੀ ਜਿਹੜਾ ਮਨੁੱਖ ਆ ਉਹ ਜੇ ਗਰੀਬ ਆ ਜਾਂ ਦੁਖੀ ਆ ਜਾਂ ਪੀੜਤ ਹੈ ਤਾਂ ਇਹ ਉੱਪਰ ਕੋਈ ਤਾਕਤ ਸ਼ਕਤੀ ਹੈ ਬਈ ਇਹ ਉਹਦੀ ਰਜ਼ਾ ਕਰਕੇ ਹੈ। ਵੀ ਇਸ ਕਰਕੇ ਜੇ ਉਹ ਦੁੱਖਾਂ ਚੋਂ ਨਿਕਲਣਾ ਜਾਂ ਆਪਣੇ ਜੀਵਨ ਨੂੰ ਚੰਗਾ ਬਣਾਉਣਾ ਤਾਂ ਉਹ ਸਾਡੀ ਭਗਤੀ ਕਰੇ, ਪੂਜਾ ਕਰੇ, ਪਾਠ ਕਰੇ, ਹੈਂ, ਨਹੀਂ ਤਾਂ ਉਹ ਨਰਕਾਂ ਸਵਰਗਾਂ ਜਾਊਗਾ। ਹੈਂ, ਇਹ ਗੱਲਾਂ ਰਚ ਕੇ ਉਹਨਾਂ ਨੇ ਇਹਨੂੰ ਗ੍ਰੰਥਾਂ 'ਚ ਲਿਖ ਦਿੱਤਾ, ਗ੍ਰੰਥਾਂ ਨੂੰ ਧਾਰਮਿਕ ਬਣਾ ਦਿੱਤਾ, ਧਾਰਮਿਕ ਸੰਗਿਆ ਦੇ ਕੇ ਮਨੁੱਖ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਤਾ। ਵੀ ਉਹ ਕਹਿੰਦੇ ਵੀ ਜੇ ਅਸੀਂ ਇਹਦੀ ਇੱਕ ਵਿਰੋਧ ਕੀਤਾ ਵੀ ਅਸੀਂ ਏਦਾਂ ਆ ਏਦਾਂ, ਸਾਡੇ ਅਧਿਕਾਰ ਕਿਉਂ ਨਹੀਂ, ਫਲਾਨਾ ਨਹੀਂ, ਤਾਂ ਇਹ ਤਾਂ ਨਰਕਾਂ ਹੀ ਜਾਣਾ। ਤੇ ਇੱਥੇ ਅੱਜ ਤੱਕ ਇਹੋ ਹੀ ਚੱਲਿਆ ਹੈਗਾ। ਔਰ ਸਮੇਂ-ਸਮੇਂ ਤੇ ਉਹਨਾਂ ਨੇ ਇਹਨਾਂ ਹੀ ਲੋਕਾਂ ਦੇ, ਮਿਹਨਤਕਸ਼ ਲੋਕਾਂ ਦੇ ਨਾਂ ਰੱਖੇ। ਸਭ ਤੋਂ ਪਹਿਲਾਂ ਦਾ ਆਪਣਾ ਪੁਰਾਣਾ ਜਿਹੜਾ ਗ੍ਰੰਥ ਉਹ ਰਿਗਵੇਦ ਹੈ। ਰਿਗਵੇਦ ਦੇ ਵਿੱਚ ਇਹਨਾਂ ਦਾ ਨਾਂ ਰਾਖਸ਼ ਰੱਖ ਦਿੱਤਾ।
ਬਿਲਕੁਲ।
ਔਰ ਰਾਖਸ਼ ਸਮਾਜ ਦੇ ਵਿੱਚ ਸਭ ਤੋਂ ਨਫ਼ਰਤ ਵਾਲਾ ਸ਼ਬਦ ਆ, ਹੈਂ।
ਜੀ ਜੀ।
ਤੇ ਫਿਰ ਉਹ ਜਦੋਂ ਥੋੜਾ ਜਿਹਾ ਸਮਾਂ ਫੇਰ ਆਇਆ, ਫੇਰ ਉਹਨੇ ਜਦੋਂ ਮਨੂ ਆ ਗਿਆ, ਮਨੂ ਡਾਇਨਾਸਟੀ ਆਉਂਦੀ ਹੈਗੀ ਹੈ, ਮਨੂ ਕੋਈ ਮਨੁੱਖ ਨਹੀਂ ਹੈਗਾ, ਇਹ 10 ਇਹਨਾਂ ਨੇ, ਹਾਂ, ਵਿਚਾਰਧਾਰਾ ਹੈਗੀ ਆ, ਇਹਨਾਂ ਦੇ ਰਾਜ ਇਹ ਹੋਏ ਹੈਗੇ ਆ। ਤੇ ਉਹਨਾਂ ਨੇ ਉਹਦੇ ਵਿੱਚ ਇਹਦਾ ਨਾਂ ਸ਼ੂਦਰ ਰੱਖ ਦਿੱਤਾ। ਇਹ ਸੀ ਮਨੁੱਖ ਦਾ। ਫਿਰ ਉਹਨੇ ਅੱਗੇ ਸਮਾਂ ਪੈ ਕੇ ਇਹਦਾ ਨਾਂ ਜਿਹੜਾ ਚੰਡਾਲ ਰੱਖ ਦਿੱਤਾ। ਫਿਰ ਚੰਡਾਲ ਜਿਹੜਾ ਅੱਗੇ ਦੋ ਜਗ੍ਹਾ ਵੰਡਿਆ ਗਿਆ, ਚੂੜੇ ਤੇ ਚਮਾਰ। ਅੱਜ ਇਹ ਦੇਸ਼ ਦੇ ਵਿੱਚ 400 ਜਾਤੀਆਂ ਚੂੜਿਆਂ ਦੀਆਂ ਤੇ 400 ਜਾਤੀਆਂ ਚਮਾਰਾਂ ਦੀਆਂ ਵੰਡ ਦਿੱਤੇ। ਜਾਣੀ ਮਤਲਬ ਉਹਨਾਂ ਦਾ ਇਹ ਵੀ ਜਿੰਨਾ ਮਨੁੱਖ ਨੂੰ ਵੰਡੀ ਜਾਓਗੇ ਤਾਂ ਬਗਾਵਤ ਦਾ ਕੋਈ ਖਤਰਾ ਕਦੀ ਖੜਾ ਹੀ ਨਹੀਂ ਹੋਊਗਾ। ਤੇ ਫਿਰ ਉਹਨੇ ਇਹਨਾਂ ਦਾ ਨਾਂ ਜਿਹੜਾ ਆ, ਅੱਗੇ ਸਮੇਂ ਦੇ ਅਨੁਸਾਰ ਜਦੋਂ ਮੁਸਲਮਾਨ ਆ ਗਏ, ਉਹਨਾਂ ਨੇ ਇਹਨਾਂ ਦਾ ਨਾਂ ਜਿਹੜਾ ਉਹ ਨਸ਼ਈਏ ਰੱਖ ਦਿੱਤਾ। ਫਿਰ ਅੰਗਰੇਜ਼ ਆ ਗਏ, ਉਹਨਾਂ ਨੇ ਮਸੀਹੀ ਰੱਖ ਦਿੱਤਾ। ਫਿਰ ਸਿੱਖ ਵੀ ਆਏ ਇੱਥੇ, ਉਹਨਾਂ ਨੇ ਇਹਨਾਂ ਦਾ ਨਾਮ ਮਜ਼੍ਹਬੀ ਰਵਿਦਾਸੀਏ ਰੱਖ ਦਿੱਤਾ। ਫਿਰ ਗਾਂਧੀ ਆਇਆ, ਗਾਂਧੀ ਨੇ ਇਹਨਾਂ ਦਾ ਨਾਮ ਹਰੀਜਨ ਰੱਖ ਦਿੱਤਾ। ਫਿਰ ਡਾਕਟਰ ਅੰਬੇਡਕਰ ਜਦੋਂ ਆਇਆ ਸਾਹਮਣੇ ਸਾਈਮਨ ਕਮਿਸ਼ਨ ਵੇਲੇ 1928 ਚ ਆਪਣੀ ਐਜੂਕੇਸ਼ਨ ਪ੍ਰਾਪਤ ਕਰਕੇ ਆਇਆ, ਤੇ ਉਹਨੇ ਇਹ ਸਾਰੇ ਸ਼ਬਦ ਜਿੰਨੇ ਵੀ ਮਨੂਵਾਦੀਆਂ ਨੇ ਇਹਨਾਂ ਲੋਕਾਂ ਦੇ ਸਮੇਂ-ਸਮੇਂ ਰੱਖੇ ਸੀ, ਸਾਰਿਆਂ ਨੂੰ ਰੱਦ ਕਰਕੇ ਸਾਈਮਨ ਕਮਿਸ਼ਨ ਨੂੰ ਜਿਹੜਾ ਮੈਮੋਰੈਂਡਮ ਦਿੱਤਾ, ਉਹਦੇ ਵਿੱਚ ਲਿਖਿਆ ਵੀ ਅਸੀਂ ਨਾ ਹਿੰਦੂ ਆ, ਨਾ ਮੁਸਲਮਾਨ ਆ, ਨਾ ਸਿੱਖ ਆ, ਨਾ ਅਸੀਂ ਸਵਰਨ ਆ, ਨਾ ਅਛੂਤ ਆ। ਅਸੀਂ ਮਨੁੱਖ ਹੈਗੇ ਆ, ਪਰ ਅਸੀਂ ਦਬਾਏ ਹੋਏ ਮਨੁੱਖ ਹੈ, ਡਿਪਰੈਸਡ ਕਲਾਸਿਸ ਲਿਖਿਆ ਉਹਨੇ। ਉਹਨੇ ਇਹਨਾਂ ਵੀ ਸਾਰੇ ਜਿਹੜੇ ਲੋਕ ਸੀ, ਉਹਨਾਂ ਸਾਰਿਆਂ ਨੂੰ ਡਿਪਰੈਸਡ ਕਲਾਸਿਸ, ਜਾਣੀ ਉਹਨਾਂ ਨੂੰ ਜਾਤਾਂ ਚੋਂ ਕੱਢ ਕੇ ਉਹਨੇ ਜਾਤਾਂ ਚ ਲਿਆਂਦਾ ਇਹਨਾਂ ਨੂੰ, ਉਹਨੇ ਜਮਾਤ ਚ ਲਿਆਂਦਾ। ਔਰ ਫਿਰ ਜਦੋਂ ਇਹ ਬਣਿਆ ਇਹੋ ਹੀ ਸ਼ਡਿਊਲ ਸੰਵਿਧਾਨ, ਤੇ ਉਹਦੇ ਵਿੱਚ ਉਹਨੇ ਜਿਹੜੀਆਂ ਇਹ 1073 ਕਾਸਟਾਂ ਸ਼ਡਿਊਲ ਕਾਸਟਾਂ ਦੀਆਂ, ਉਹਨਾਂ ਨੂੰ ਵੀ ਇੱਕ ਵਰਗ ਚ ਲੈ ਆਂਦਾ। ਜਿਹੜੀਆਂ 2743 ਜਾਤੀਆਂ ਇਹ ਆਦੀਵਾਸੀਆਂ ਦੀਆਂ, ਉਹਨਾਂ ਨੂੰ ਸ਼ਡਿਊਲ ਟ੍ਰਾਈਬ ਚ ਲੈ ਆਂਦਾ ਹੈਗਾ। ਤੇ ਫਿਰ ਇਹ ਗੱਲ ਇਦਾਂ ਚੱਲੀ। ਫਿਰ ਜਦੋਂ ਅਮਰੀਕਾ ਦੇ ਵਿੱਚ ਕਾਲੇ ਲੋਕਾਂ ਨਾਲ ਭੇਦਭਾਵ ਹੋਇਆ, ਕਾਲੇ ਲੋਕਾਂ ਦੇ ਨਾਲ ਵੀ ਜਿੱਦਾਂ ਇੱਥੇ ਜਿਹੜੇ ਦਲਿਤ ਲੋਕ ਹੈ ਉਹਨਾਂ ਨਾਲ ਭੇਦਭਾਵ ਹੁੰਦਾ, ਉਦਾਂ ਹੀ ਉੱਥੇ ਉਹਨਾਂ ਨਾਲ ਹੁੰਦਾ ਸੀ। ਪਰ ਉਹਨੇ ਬਲੈਕ ਪੈਂਥਰ ਜਿਹੜੀ ਅੰਦੋਲਨ ਜਿਹੜੀ ਆ ਖੜਾ ਕਰਕੇ ਉੱਥੇ ਲੜਾਈ ਲੜੀ ਔਰ ਉਹ ਬਹੁਤ ਘੱਟ ਸਮੇਂ ਦੇ ਵਿੱਚ ਹੀ ਉੱਥੇ ਦੇ ਸ਼ਾਸਕ ਹੋ ਗਏ। ਅਮਰੀਕਾ ਦੀ ਸਾਰੀ ਇਕਨੋਮੀ ਅੱਜ ਵੀ ਉਹਨਾਂ ਦੇ ਹੱਥਾਂ 'ਚ ਹੈ ਤੇ ਉਹ ਰਾਜ ਦੇ ਵਿੱਚ ਵੀ ਓਬਾਮਾ ਆ ਗਿਆ, ਹੋਰ ਕਈ, ਹੁਣ ਫੇਰ ਲੜਕੀ ਵੀ ਜਿਹੜੀ ਆ ਰਹੀ ਉਹ ਵੀ ਇੱਧਰੋਂ ਹੀ ਆ।
ਜੀ।
ਤੇ ਹਾਂ।
ਜਿਹੜੀ ਦਲਿਤ ਸ਼ਬਦ ਆ ਜਿਹੜਾ ਹਨਾ ਜੀ, ਉਹਦੇ ਬਾਰੇ ਆਪਾਂ ਸਾਰੀ ਪਹਿਲਾਂ ਦੀ ਹਿਸਟਰੀ ਫਰੋਲ ਲਈ, ਦਲਿਤ ਸ਼ਬਦ ਤੇ ਆ ਗਈ ਗੱਲ ਹਨਾ, ਤੇ ਫਿਰ ਇਸ ਤੇ ਵੀ ਇਤਰਾਜ਼ ਕਿਉਂ ਆ ਬਹੁਤ ਸਾਰੇ ਬੁੱਧੀਜੀਵੀਆਂ ਨੂੰ?
ਹਾਂਜੀ। ਦੇਖੋ, ਪਹਿਲਾਂ ਤਾਂ ਦਲਿਤ ਸ਼ਬਦ ਆਇਆ ਕਿੱਦਾਂ?
ਜੀ।
ਦਲਿਤ ਸ਼ਬਦ ਜਿਹੜਾ ਹੈ ਇਹ ਕਿਵੇਂ ਆਇਆ?
ਜੀ।
ਜੇ ਤਾਂ ਆਪਾਂ ਇਹਨੂੰ ਇਤਿਹਾਸਿਕ ਤੌਰ ਤੇ ਲਈਏ, ਵੇਦ ਗ੍ਰੰਥਾਂ 'ਚ, ਬੁੱਧਾਂ ਦੀਆਂ ਕਥਾਵਾਂ ਵਿੱਚ ਵੀ ਦਲਿਤ ਸ਼ਬਦ ਹੈਗਾ, ਸਿੱਧਾਂ ਦੀ ਬਾਣੀ 'ਚ ਵੀ ਦਲਿਤ ਸ਼ਬਦ ਹੈਗਾ, ਗੁਰੂ ਗੋਬਿੰਦ ਸਿੰਘ ਦੀ ਬਾਣੀ 'ਚ ਵੀ ਹੈਗਾ, ਮਹਾਤਮਾ ਫੂਲੇ ਜਿਹੜੇ ਜੋਤੀਰਾਓ ਫੂਲੇ, ਉਹਨਾਂ ਦੇ ਵਿੱਚ ਵੀ ਹੈਗਾ ਇਹ। ਤੇ ਫਿਰ ਜਦੋਂ ਜਿਹੜਾ ਇਹ ਜ਼ਿਆਦਾ ਲੋਕ ਸ਼ਬਦ ਬਣ ਗਿਆ, ਸਮਾਜ ਦੇ ਵਿੱਚ ਆ ਗਿਆ, ਉਹ ਉਦੋਂ ਹੀ ਬਣਿਆ। ਨਹੀਂ ਤਾਂ ਡਾਕਟਰ ਅੰਬੇਡਕਰ ਨੇ ਪਹਿਲਾਂ ਇਹਨਾਂ ਨੂੰ ਡਿਪਰੈਸਡ ਕਲਾਸਿਸ ਲਿਖਿਆ, ਪਰ ਉਹਨੇ ਆਜ਼ਾਦੀ ਤੋਂ ਹੀ ਪਹਿਲਾਂ ਦਲਿਤ ਰਾਈਟਰ ਸੰਘ ਬਣਾਇਆ ਉਹਨੇ, ਲੇਖਕ ਸੰਘ, ਦਲਿਤ ਲੇਖਕ ਸੰਘ ਉਹਨੇ ਬਣਾਇਆ। ਫਿਰ ਉਹਨੇ ਦਲਿਤ ਸਾਹਿਤ ਸੰਮੇਲਨ ਕਰਾਇਆ ਡਾਕਟਰ ਅੰਬੇਡਕਰ ਨੇ। ਫਿਰ ਉਹ ਉਦੋਂ ਬਾਅਦ ਜਦੋਂ ਡਾਕਟਰ ਅੰਬੇਡਕਰ ਦੀ ਇਹ ਕਿਤਾਬਾਂ 'ਚ ਇਤਿਹਾਸ 'ਚ ਆ ਗਿਆ, ਕਿਉਂਕਿ ਉਹ ਇਹ ਦੇਸ਼ ਦੇ ਦਲਿਤ ਮਨੁੱਖ ਦਾ ਸਾਰਾ ਇਤਿਹਾਸ ਹੈਗਾ, ਚਾਹੇ ਉਹ ਔਰਤ ਹੈ, ਚਾਹੇ ਕੋਈ ਦੂਜੇ ਮਿਹਨਤਕਸ਼ ਲੋਕ ਹੈਗੇ ਆ, ਤੇ ਉਹ ਜਦੋਂ ਇੱਧਰ ਆ ਗਿਆ ਤੇ ਫਿਰ ਉਹਨੇ ਲਿਖਣਾ ਸ਼ੁਰੂ ਕੀਤਾ, ਕਿਉਂਕਿ ਐਜੂਕੇਸ਼ਨ ਦਾ ਅਧਿਕਾਰ ਮਿਲ ਗਿਆ 1950 ਦੇ ਵਿੱਚ। ਜਿਉਂ ਹੀ ਉਹ ਪੜ੍ਹੇ, ਪੜ੍ਹ ਕੇ BA 60 ਤੱਕ ਆ ਗਏ, 60 ਤੱਕ BA 60 62 ਤੱਕ ਕੀਤੀ। ਫਿਰ ਉਹ ਕਹਾਣੀਆਂ ਨਾਵਲ ਪੜ੍ਹਨ ਲੱਗ ਪਏ ਦੂਜੀਆਂ, ਜਿਹੜਾ ਆਮ ਲਿਟਰੇਚਰ ਹੈ, ਜਨਰਲ ਲਿਟਰੇਚਰ ਆ। ਤੇ ਉਹਨੇ ਜਦ ਦੇਖਿਆ ਵੀ ਸਾਡੇ ਦੁੱਖ ਦਰਦ ਤਾਂ ਇਹਨਾਂ 'ਚ ਹੈ ਹੀ ਨਹੀਂ। ਪ੍ਰਗਤੀਸ਼ੀਲ ਈਵਨ ਸਾਹਿਤ ਜਿਹੜਾ ਹੈਗਾ ਆ, ਮੁਨਸ਼ੀ ਪ੍ਰੇਮਚੰਦ ਤੋਂ ਲੈ ਕੇ ਜਾਂ ਹੋਰ ਜਿੰਨੇ ਵੀ ਹੈਗੇ ਆ, ਵੀ ਉਹਨਾਂ ਵਿੱਚ ਵੀ ਸਾਡਾ ਦੁੱਖ ਦਰਦ ਤਾਂ ਹੈ ਨਹੀਂ। ਤੇ ਫਿਰ ਉਹ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਸਾਹਿਤ ਆਪ ਲਿਖਾਂਗੇ। ਫਿਰ ਉਹਨੇ ਦਲਿਤ ਸਾਹਿਤ ਜਿਹੜਾ ਪੈਦਾ ਹੋਇਆ। ਤੇ ਜਦੋਂ ਦਲਿਤ ਸਾਹਿਤ ਪੈਦਾ ਹੋਇਆ ਤੇ ਫਿਰ ਇਹ ਦਲਿਤ ਸਾਹਿਤ ਦੇ ਵਿੱਚੋਂ ਹੀ ਕ੍ਰਾਂਤੀ ਉੱਠੀ ਵੀ ਲਿਖਣ ਵਾਲੀ ਗੱਲ ਨਹੀਂ ਬਣਨੀ। ਸਾਡੇ ਭੈਣਾਂ ਨੰਗੀਆਂ ਕਰਕੇ ਪੂਨੇ ਦੇ ਵਿੱਚ ਸੋਨਾ ਗਾਂਵ ਚ ਘੁਮਾ ਦਿੱਤੀਆਂ, ਫਲਾਨੇ ਪਿੰਡ 'ਚ ਸਾਡੀਆਂ ਭੈਣਾਂ ਨੰਗੀਆਂ ਕਰਕੇ ਘੁਮਾ ਦਿੱਤੀਆਂ, ਸਿਰਫ ਇਸ ਕਰਕੇ ਹੀ ਘੁਮਾਤੀਆਂ ਵੀ ਤੁਸੀਂ ਖੂਹ ਤੋਂ ਪਾਣੀ ਕਿਉਂ ਭਰਿਆ, ਉੱਚ ਜਾਤੀਆਂ ਦੇ ਖੂਹ ਚੋਂ ਪਾਣੀ ਕਿਉਂ ਭਰਿਆ? ਤੇ ਫਿਰ ਉਹ ਕਹਿੰਦੇ ਵੀ ਆਪਾਂ ਨੂੰ ਕਰਨਾ ਚਾਹੀਦਾ। ਫਿਰ ਉਹ ਇਕੱਠੇ ਹੋ ਕੇ ਪੜ੍ਹੇ ਲਿਖੇ ਲੋਕ ਜਿਹੜੇ ਬੈਂਕਾਂ 'ਚ ਮੁਲਾਜ਼ਮ ਬੰਬੇ ਸੀਗੇ, ਉਹਨੀ ਜਾ ਕੇ ਉਸ ਪਿੰਡ 'ਚ ਰੋਸ ਪ੍ਰਦਰਸ਼ਨ ਕੀਤਾ। ਪਰ ਉਹ ਬੜੇ ਤਕੜੀ ਪਾਰਟੀ ਦੇ ਬੰਦੇ ਸੀਗੇ, ਰੂਲਿੰਗ ਪਾਰਟੀ ਦੇ, ਜ਼ਿਮੀਂਦਾਰ ਵੱਡੇ ਵੱਡੇ ਸੀਗੇ। ਉਹਨਾਂ ਨੇ ਪੁਲਿਸ ਵੀ ਖਰੀਦ ਲਈ, ਗੁੰਡੇ ਵੀ ਲਿਆਂਦੇ, ਉੱਥੇ ਝਗੜਾ ਕਰਾਇਆ। ਤੇ ਫਿਰ ਉਹ ਮੁਲਾਜ਼ਮ ਦੇਖਿਆ ਵੀ ਹੁਣ ਅਸੀਂ ਕੀ ਕਰੀਏ, ਬਈ ਇਹ ਤਾਂ ਹੁਣ ਕੇਸ ਕੌਣ ਲੜੂ, ਕਿੱਦਾਂ ਲੜੂ? ਫਿਰ ਉੱਥੋਂ ਕਹਿੰਦੇ ਵੀ ਅਮਰੀਕਾ 'ਚ ਇਦਾਂ ਹੋਇਆ ਸੀ, ਜਿਹੜੇ ਦਬਾਏ ਲੋਕ ਆ, ਕਾਲੇ ਲੋਕ ਆ, ਉਹਨੇ ਬਲੈਕ ਪੈਂਥਰ ਬਣਾ ਕੇ ਆਜ਼ਾਦੀ ਲਈ ਆ, ਵੀ ਇਸ ਲਈ ਆਪਾਂ ਕਾਲੇ ਨਹੀਂ ਹੈਗੇ ਪਰ ਆਪਾਂ ਦਬਾਏ ਤਾਂ ਜਾਂਦੇ ਆ ਨਾ, ਪੈਰ ਪੈਰ ਤੇ ਦਬਾਏ ਜਾਂਦੇ ਹੈਗੇ ਆ। ਇਸ ਕਰਕੇ ਫਿਰ ਦਲਿਤ ਪੈਂਥਰ ਜਿਹੜਾ ਉਹਨੇ ਨਾਂ ਦਲਿਤ ਪੈਂਥਰ ਤੋਂ ਅੰਦੋਲਨ ਉੱਠਿਆ ਹੈਗਾ। ਜਿਹੜੀ ਗੱਲ ਦਲਿਤ ਸ਼ਬਦ ਦੇ ਵਿਰੋਧ ਦੀ ਆ,
ਜੀ,
ਕੋਈ ਦੁਨੀਆ ਦੇ ਵਿੱਚ ਦਲਿਤ ਸ਼ਬਦ ਨੂੰ ਵਿਰੋਧ ਨਹੀਂ ਕਰ ਰਿਹਾ। ਸਾਰੀ ਦੁਨੀਆ 150 ਯੂਨੀਵਰਸਿਟੀਆਂ ਦੇ ਵਿੱਚ ਦਲਿਤ ਸਾਹਿਤ ਜਿਹੜਾ ਪੜ੍ਹਾਇਆ ਜਾ ਰਿਹਾ। ਸਿਰਫ ਇੱਥੇ ਕੁਛ ਇਹਨਾਂ ਹੀ ਲੋਕਾਂ ਚੋਂ ਜਿਹੜੇ ਇਹ ਜਿਹੜੇ ਹੈਗੇ ਆ schedule caste ਲੋਕ ਕਹਿ ਲਓ, ਅਛੂਤ ਲੋਕ ਕਹਿ ਲਓ, ਇਹਨਾਂ ਚੋਂ ਕੁਝ ਮੁਲਾਜ਼ਮ ਜਰ ਖਰੀਦ ਕੀਤੇ RSS ਨੇ। ਉਹਨੇ ਜਰ ਖਰੀਦ ਕਰਕੇ ਪਹਿਲਾਂ RSS ਦੇ ਢਹੇ ਚੜ੍ਹ ਕੇ ਨਾਗਪੁਰ ਯੂਨੀਵਰਸਿਟੀ ਹਾਈ ਕੋਰਟ ਦੇ ਵਿੱਚ ਮੁਕੱਦਮਾ ਕਰਾਇਆ। ਫਿਰ ਉਹਨੇ ਭੋਪਾਲ ਮੱਧ ਪ੍ਰਦੇਸ਼ ਦੀ ਯੂਨੀਵਰਸਿਟੀ ਹਾਈ ਕੋਰਟ 'ਚ ਮੁਕੱਦਮਾ ਕਰਾਇਆ ਵੀ ਦਲਿਤ ਸ਼ਬਦ ਤੇ ਪਾਬੰਦੀ ਲੱਗਣੀ ਚਾਹੀਦੀ ਆ। ਹੁਣ ਇਹ ਪਾਬੰਦੀ ਜਿਹੜੀ ਆ, ਕਿਉਂਕਿ ਜਿਹੜੇ ਕਰਨ ਵਾਲੇ ਕੇਸ, ਉਹਨਾਂ ਲੋਕਾਂ ਨੂੰ ਵੀ ਪਤਾ ਨਹੀਂ ਦਲਿਤ ਦਾ ਕੀ ਮਤਲਬ ਆ। ਜੇ ਪਤਾ ਹੁੰਦਾ ਉਹ ਇਹ ਨਾ ਕਰਦੇ, ਪਰ ਕਿਉਂਕਿ ਉਹਨਾਂ ਦਾ ਪੇਟ ਪਲ ਰਿਹਾ ਹੈਗਾ, ਇਹ ਇਹਨਾਂ ਦੇ ਵਿੱਚੋਂ ਗਰੀਬਾਂ ਚੋਂ ਹੀ ਉਹ ਲੋਕ ਖਰੀਦ ਲੈਂਦੇ ਹੈਗੇ ਆ। ਉਹਨੇ ਖਰੀਦ ਕੇ ਜੱਜ ਉਹਨਾਂ ਦੇ ਸੀਗੇ, ਵਕੀਲ ਉਹਨਾਂ ਦੇ ਸੀਗੇ, ਤੇ ਉਹਨੇ ਬਿਨਾਂ ਹੀ ਸੁਣੇ ਸੁਣਾਏ ਕੇਸ ਕਰਤਾ, ਉਹਨਾਂ ਦੇ ਹੱਕ 'ਚ ਕਰਤਾ ਵੀ ਦਲਿਤ ਸ਼ਬਦ ਤੇ ਪਾਬੰਦੀ। ਪਰ ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ ਇਹਨੂੰ ਪੈਦਾ ਕਰਨ ਲਈ, 100 ਸਾਲ ਲੱਗ ਗਿਆ ਬਾਬਾ ਸਾਹਿਬ ਤੋਂ ਲੈ ਕੇ 1928 ਤੋਂ ਦਲਿਤ ਸ਼ਬਦ ਨੂੰ ਪ੍ਰਚਲਿਤ ਕਰਨ ਦੇ ਵਿੱਚ। ਫਿਰ ਸਾਰੇ ਨਾਂ ਤਾਂ ਸਾਡੇ ਉਹ ਨਹੀਂ ਰੱਖੋ ਆ, ਇੱਕੋ ਹੀ ਤਾਂ ਨਾਂ ਹੈ ਜਿਹੜਾ ਅਸੀਂ ਆਪ ਰੱਖਿਆ ਵੀ ਅਸੀਂ ਦਲਿਤ ਹੈ। ਕਾਂਸ਼ੀ ਰਾਮ ਨੇ ਇਸੀ ਗੱਲ ਨੂੰ ਲੈ ਕੇ DS4 ਬਣਾਈ। ਕਿਤੇ ਕਾਂਸ਼ੀ ਰਾਮ ਛੋਟੇ ਮਹਾਂਪੁਰਖ ਆ, ਐਡੇ ਵੱਡੇ ਵਿਦਵਾਨ ਵੀ ਆ, ਐਡੇ ਵੱਡੇ ਯੋਧੇ ਵੀ ਆ ਉਹ, ਜਿਨ੍ਹਾਂ ਨੇ ਇੱਕ ਪੂਰੇ ਦਾ ਪੂਰਾ ਅੰਦੋਲਨ ਇਹ ਦੇਸ਼ ਦੇ ਵਿੱਚ ਖੜਾ ਕਰ ਦਿੱਤਾ ਹੈ, ਔਰ ਜਿਹੜੇ ਲੋਕ ਕਦੀ ਰਾਜ ਦੇ ਵਿੱਚ ਨਹੀਂ ਬਣੇ ਸੀ, ਬਣਾ ਕੇ ਦਿਖਾ ਦਿੱਤੇ ਹੈਗੇ ਆ, ਉਹਨੀ DS4 ਬਣਾਈ। ਜੇ ਇਹ ਗਲਤ ਸ਼ਬਦ ਹੁੰਦਾ ਤਾਂ ਕਿਉਂ ਵਰਤਦੇ? ਉਹ ਕਿਉਂ ਵਰਤਦੇ? ਬਾਬਾ ਸਾਹਿਬ ਨੇ ਵਰਤਿਆ, ਫੂਲੇ ਨੇ ਵਰਤਿਆ, ਸਾਰਿਆਂ ਨੇ ਵਰਤਿਆ। ਫਿਰ ਅਸੀਂ ਉਹਦਾ ਸੁਪਰੀਮ ਕੋਰਟ 'ਚ ਲੈ ਕੇ ਕੇਸ, ਤੇ ਸੁਪਰੀਮ ਕੋਰਟ ਕਹਿੰਦੇ ਬਈ ਇਦਾਂ ਤਾਂ ਤੁਸੀਂ ਕਿਹਾ ਵੀ ਗੈਰ ਸੰਵਿਧਾਨਕ ਸ਼ਬਦ ਹੈ, ਸੰਵਿਧਾਨ 'ਚ ਹੈ ਨਹੀਂ। ਤਾਂ ਉਹ ਸੁਪਰੀਮ ਕੋਰਟ ਦੇ ਕੋਲ ਜਦ ਅਸੀਂ ਰੱਖਿਆ ਬਈ ਇਦਾਂ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਸੁਪਰੀਮ ਕੋਰਟ ਕੋਈ ਡਿਕਸ਼ਨਰੀ ਥੋੜੀ ਹੈ। ਡਿਕਸ਼ਨਰੀ ਨੇ ਦੱਸਣਾ ਕਿਹੜਾ ਸ਼ਬਦ ਕਿਹੜਾ, ਕਿਵੇਂ ਆ। ਬਈ ਫੇਰ ਇਹ ਆ, ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ ਬਈ ਤੁਸੀਂ ਕਿੰਨੇ ਸ਼ਬਦ ਹੈ, ਬੇਗਮਪੁਰਾ ਸ਼ਬਦ ਹੈ ਨਹੀਂ, ਉਹ ਵੀ ਹੈ ਨਹੀਂ ਸੰਵਿਧਾਨ 'ਚ। ਸਿੱਖ ਸ਼ਬਦ ਹੈ ਨਹੀਂ, ਕਮਿਊਨਿਸਟ ਸ਼ਬਦ ਹੈ ਨਹੀਂ, ਬਾਮਸੈਫ ਸ਼ਬਦ ਹੈ ਨਹੀਂ। ਵੀ ਇਦਾਂ ਤਾਂ ਫਿਰ ਸਾਰੇ ਹੀ ਸੰਵਿਧਾਨਕ ਹੈ। ਨਾਲੇ ਸੁਪਰੀਮ ਕੋਰਟ ਕਹਿੰਦੀ ਬਈ ਇੱਕ ਬੰਦੇ ਨੇ ਆਪਣਾ ਨਾਂ ਰੱਖ ਲਿਆ, ਆਪਣੇ ਬੱਚੇ ਦਾ ਨਾਂ ਰੱਖ ਲਿਆ, ਅਸੀਂ ਕੌਣ ਹੁੰਦੇ ਹਾਂ ਉਹਦਾ ਬਦਲਣ ਵਾਲਾ? ਜੋ ਉਹਨੂੰ ਠੀਕ ਲੱਗਾ ਉਹਨੇ ਕਰ ਲਿਆ। ਫਿਰ ਉਹਨੇ ਮੀਡੀਆ ਨੂੰ, ਸਾਰੀਆਂ ਪ੍ਰੈਸ ਨੂੰ ਕਿਹਾ, ਬਿਲਕੁਲ ਨਹੀਂ, ਤੁਸੀਂ ਇੱਥੇ ਕੋਈ ਪਾਬੰਦੀ ਨਹੀਂ, ਅਸੀਂ ਤੋੜ ਦਿੱਤੀ ਹੈਗੀ ਆ, ਤੁਸੀਂ ਇਹ ਸ਼ਬਦ ਹੀ ਵਰਤਿਆ ਜਾਣਾ ਚਾਹੀਦਾ, ਕਿਉਂਕਿ ਇਹ ਹਜ਼ਾਰਾਂ 6000 ਜਾਤੀਆਂ 'ਚ ਜਿਹੜੇ ਵੰਡੇ ਹੋਏ ਮਨੁੱਖ ਆ ਨਾ, ਤੇ ਅੱਧੀ ਆਬਾਦੀ ਦੁਨੀਆ ਦੀ ਜਿਹੜੀ ਔਰਤ ਆ, ਉਹਨੂੰ ਰੀਪ੍ਰਜੈਂਟ ਕਰਦਾ ਹੈ, ਉਹਦੀ ਗੱਲ ਕਰਦਾ ਹੈ।
ਜੀ,
ਇਸ ਕਰਕੇ ਇਹ ਸ਼ਬਦ ਨਹੀਂ ਹਟਾ ਕਿਸੇ ਤਰ੍ਹਾਂ ਵੀ।
ਜਿਵੇਂ ਤੁਸੀਂ ਗੱਲ ਕਰਦਿਆਂ ਨੇ ਕਿਹਾ ਕਿ ਇਹ ਅਛੂਤ ਲੋਕਾਂ ਦਾ ਕੰਮ ਆ, ਦਲਿਤ ਅਛੂਤ ਨਹੀਂ ਹੋ ਸਕਦਾ ਕਿ ਵੀ ਮਤਲਬ ਉਹਨੂੰ ਅਲੱਗ ਕਰਕੇ ਦੇਖਦੇ ਹੋ ਤੁਸੀਂ?
ਦਲਿਤ ਕੋਈ ਅਛੂਤ ਨਹੀਂ ਹੈ, ਦਲਿਤ ਅਛੂਤ ਹੋ ਹੀ ਨਹੀਂ ਸਕਦਾ, ਜਾਂ ਅਛੂਤ ਦਲਿਤ ਨਹੀਂ ਹੋ ਸਕਦਾ। ਤੁਸੀਂ ਜਿਹੜਾ ਵੀ ਪੜ੍ਹਿਆ ਸਾਡੇ ਵਰਗਾ ਬੰਦਾ, ਅਸੀਂ ਪੈਦਾ ਅਛੂਤ ਹੋਏ ਹਾਂ। ਵੈਸੇ ਮੇਰਾ ਬਾਪ ਅੰਮ੍ਰਿਤਧਾਰੀ ਸਿੰਘ ਸੀ,
ਜੀ,
ਅਸੀਂ ਅੰਮ੍ਰਿਤਧਾਰੀ ਫੈਮਿਲੀ ਚੋਂ ਹਾਂ, ਪਰ ਘਟਨਾ ਇਦਾਂ ਦੀ ਘਟੀ, ਉਹ ਵੀ ਆਹੀ ਸੀ ਵੀ ਉਹ ਨਗਰ ਕੀਰਤਨ ਕਰਨਾ ਚਾਹੁੰਦੇ ਸੀ ਗੁਰੂ ਰਵਿਦਾਸ ਜੀ ਦਾ, ਜ਼ਿਮੀਂਦਾਰਾਂ ਨੇ ਨਹੀਂ ਕਰਨ ਦਿੱਤਾ, ਨਹੀਂ ਕਰਨ ਦਿੱਤਾ। ਉਹ ਕਹਿੰਦੇ ਫਿਰ ਅਸੀਂ ਇੱਥੋਂ ਕੀ, ਜੇ ਸਾਨੂੰ ਆਜ਼ਾਦੀ ਨਹੀਂ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਹੀ ਨਹੀਂ ਸਕਦੇ ਆਪਣੇ ਵਿਹੜਿਆਂ 'ਚ, ਤਾਂ ਫਿਰ ਅਸੀਂ ਕੀ ਕਰਨਾ ਬਈ?
ਬਿਲਕੁਲ,
ਤੇ ਅਸੀਂ ਅੱਜ, ਮੈਂ ਵਕੀਲ ਹਾਂ, ਮੈਨੂੰ ਕੋਈ ਕਹਿ ਸਕਦਾ ਅਛੂਤ?
ਬਿਲਕੁਲ।
ਮੈਨੂੰ ਕੋਈ ਦਬਾ ਸਕਦਾ? ਮੈਂ ਦਲਿਤ ਵੀ ਨਹੀਂ ਹਾਂ, ਇਹ ਵੀ ਤੁਹਾਨੂੰ ਦੱਸ ਦਿਆਂ, ਮੈਂ ਦਲਿਤ ਵੀ ਨਹੀਂ, ਮੈਂ ਮਨੁੱਖ ਹੀ ਹਾਂ।
ਕਿਵੇਂ?
ਪਹਿਲਾਂ ਮੈਂ ਅਛੂਤ ਪੈਦਾ ਹੋਇਆ, ਪਹਿਲਾਂ ਮੈਂ ਅਛੂਤ ਪੈਦਾ ਹੋਇਆ। ਜਦੋਂ ਮੈਂ ਕਾਲਜ ਵਿੱਚ ਗਿਆ ਮੈਂ ਦਲਿਤ ਬਣ ਗਿਆ, ਕਿਉਂਕਿ ਮੈਂ ਜਿਹੜੇ ਦਬਾਏ ਜਾ ਰਹੇ ਲੋਕ ਸੀ ਉਹਨਾਂ ਲਈ ਲੜਨ ਲੱਗ ਪਿਆ ਹੈਂ। ਤੇ ਫਿਰ ਮੈਂ ਅੱਜ ਵਰਲਡ ਪੱਧਰ ਤੇ ਅਸੀਂ ਜਾਣੇ ਜਾਂਦੇ ਹਾਂ।
ਬਿਲਕੁਲ।
ਨਾ ਤਾਂ ਹੁਣ ਮੈਨੂੰ ਨਾ ਕੋਈ ਛੂਆਛਾਤ ਕਰ ਸਕਦਾ, ਨਾ ਮੈਨੂੰ ਕੋਈ ਦਬਾ ਹੀ ਸਕਦਾ, ਤੇ ਨਾ ਕੋਈ ਮੇਰਾ ਸ਼ੋਸ਼ਣ ਹੀ ਕਰ ਸਕਦਾ। ਤੇ ਮੈਂ ਤਾਂ ਮਨੁੱਖ ਹਾਂ। ਦਲਿਤ ਜਿਹੜਾ ਆ, ਜਿਉਂ ਹੀ ਉਹਨ ਸੰਘਰਸ਼ ਕਰਨਾ ਹੈਗਾ, ਉਹਦੇ ਚੇਤਨਾ ਨੇ ਤਿੱਖੇ ਹੁੰਦੇ ਜਾਣਾ ਹੈਗਾ, ਉਹਦੇ ਗਿਆਨ 'ਚ ਵਾਧਾ ਹੁੰਦਾ ਜਾਣਾ। ਉਹਨੇ ਨਾ ਫਿਰ ਜਾਤਾਂ 'ਚੋਂ ਤਾਂ ਪਹਿਲਾਂ ਹੀ ਨਿਕਲ ਜਾਣਾ। ਜਦੋਂ ਉਹਨੇ ਜਾਣਾ, ਜਦੋਂ ਉਹਨੇ ਦਲਿਤ ਬਣਨਾ ਤਾਂ ਉਹ ਜਾਤਾਂ 'ਚੋਂ ਫਿਰ ਨਿਕਲ ਜਾਂਦਾ। ਉਹ ਦਲਿਤ ਦੀ ਗੱਲ ਕਰੇਗਾ, ਕਦੀ ਨਹੀਂ ਕਰੇਗਾ ਇਹ ਰਵਿਦਾਸੀਆ, ਇਹ ਮਜ਼੍ਹਬੀ, ਇਹ ਫਲਾਨਾ, ਇਹ ਢਿਮਕਾਨਾ, ਨੋ। ਉਹ ਦਲਿਤ ਦੀ ਗੱਲ ਕਰੇਗਾ ਵੀ ਇੱਕ ਪੂਰੀ ਪੂਰੀ ਜਮਾਤ ਹੈ ਜਿਹਨੂੰ ਦਬਾਇਆ ਜਾ ਰਿਹਾ। ਤੇ ਫਿਰ ਜਦੋਂ ਉਹ ਅੱਗੇ ਚਲੇ ਜਾਏਗਾ, ਬਈ ਜਮਾਤ ਵੀ ਨਹੀਂ ਰਹਿਣ ਦੇਣੀ ਹੈਗੀ, ਇੱਕੋ ਹੀ ਬਰਾਬਰ ਕਰਨੇ ਹੈਗੇ ਲੋਕ ਸਾਰੇ। ਤਾਂ ਬਰਾਬਰ ਤਦੇ ਹੀ ਕਰ ਸਕੂਗਾ ਜੇ ਉਹ ਆਪ ਆਪਣੇ ਆਪ ਨੂੰ ਮਨੁੱਖਤਾ ਤੇ ਲਿਆਊਗਾ, ਬਰਾਬਰਤਾ ਦੀ ਗੱਲ ਕਰੂਗਾ।
ਬਿਲਕੁਲ।
ਤੇ ਇਸ ਕਰਕੇ ਜਿਹੜਾ ਦਲਿਤ ਸ਼ਬਦ ਆ, ਇਹ ਵੀ ਉਦੋਂ ਤੱਕ ਹੀ ਆ ਜਦੋਂ ਤੱਕ ਮਨੁੱਖ ਦਾ ਸ਼ੋਸ਼ਣ ਆ। ਜਦੋਂ ਮਨੁੱਖ ਆਪਣਾ ਸ਼ੋਸ਼ਣ ਰੋਕਣ ਦੇ ਕਾਇਮ ਹੋ ਜਾਂਦਾ ਹੈਗਾ, ਕਾਬਲ, ਫਿਰ ਉਹ ਦਲਿਤ ਨਹੀਂ ਰਹਿੰਦਾ ਹੈਗਾ, ਫਿਰ ਉਹ ਮਨੁੱਖ ਹੀ ਬਣਦਾ।